ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਅਮਰੀਕਾ ਦੇ ਪੈਂਤੀ ਫੀਸਦੀ ਟੈਰਿਫ ਕੈਨੇਡਾ ਤੇ ਹੋਏ ਨੇ ਪ੍ਰਭਾਵੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਦੱਸਿਆ ਨਿਰਾਸ਼ ਕਰਨ ਵਾਲਾ ਫੈਸਲਾ। ਕੈਨੇਡਾ ਪੋਸਟ ਦੇ ਵਰਕਰ ਅੱਜ ਫਾਈਨਲ ਡੀਲ ਦੇ ਲਈ ਕਰਨਗੇ VOTING। ਨਵੇਂ ਸਮਝੌਤੇ ਨੂੰ ਮਾਨਤਾ ਦੇਣ ਤੋਂ ਬਾਅਦ ਖਤਮ ਹੋ ਸਕਦਾ ਹੈ ਰੇੜਕਾ। ਇਮੀਗ੍ਰੇਸ਼ਨ ਤਬਦੀਲੀਆਂ ਦਾ ਅਸਰ ਦੋ ਹਜ਼ਾਰ ਤੀਹ ਤੱਕ ਆਵੇਗਾ ਨਜ਼ਰ। ਕਿਊਬਿਕ ਸਮੇਤ ਕਈ ਪ੍ਰੋਵਿੰਸਾਂ ਦੀ ਆਬਾਦੀ ਘਟ ਸਕਦੀ ਹੈ। ਜਿਹਦੇ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਸਮਾਨ ਦੇ ਉੱਤੇ ਟੈਰਿਫ ਦਰ ਜਿਹੜੀ ਹੈ ਉਹ ਵਧਾਉਣ ਦੇ ਬਾਬਤ ਕਾਰਜਕਾਰੀ ਹੁਕਮ ਤੇ ਦਸਤਖਤ ਕਰਨ ਤੋਂ ਬਾਅਦ ਸ਼ੁੱਕਰਵਾਰ ਨੂੰ ਕੈਨੇਡਾ ਦੇ ਉੱਤੇ ਪੈਂਤੀ ਫੀਸਦ ਟੈਰਿਫ ਲਾਗੂ ਹੋ ਗਏ ਨੇ। ਵਾਈਟ ਹਾਊਸ ਦੇ ਅਨੁਸਾਰ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ, ਜਿਸ ਨੂੰ ਆਮ ਤੌਰ ਦੇ ਉੱਤੇ ਸੀ ਯੂ ਐਸ ਐਮ ਏ ਕਿਹਾ ਜਾਂਦਾ ਹੈ, ਉਸ ਦੇ ਅਨੁਕੂਲ ਸਮਾਨ ਨੂੰ ਟੈਰਿਫ ਪ੍ਰਭਾਵਿਤ ਨਹੀਂ ਕਰਨਗੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਦੇਰ ਰਾਤ ਜਾਰੀ ਆਪਣੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਸਰਕਾਰ ਅਮਰੀਕਾ ਦੀ ਇਸ ਕਾਰਵਾਈ ਤੋਂ ਨਿਰਾਸ਼ ਹੈ, ਪਰ ਸਰਕਾਰ ਕੁਸਮਾ ਜਿਹੜਾ ਹੈ ਉਸ ਦੇ ਪ੍ਰਤੀ ਵਚਨਬੱਧ ਹੈ, ਜੇ ਜੋ ਕਿ ਵਸਤੂਆਂ ਦੀ ਤਾਦਾਦ ਪੱਖੋਂ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਮੁਕਤ ਵਪਾਰ ਸਮਝੌਤਾ ਹੈ। ਅਮਰੀਕਾ ਨੇ ਹਾਲਾਂਕਿ ਕੁਝ ਖੇਤਰਾਂ ਦੇ ਉੱਤੇ ਭਾਰੀ ਟੈਰਿਫ ਲਾਏ ਨੇ, ਜਿਵੇਂ ਕਿ ਲੱਕੜ, ਸਟੀਲ, ਐਲੂਮੀਨੀਅਮ ਅਤੇ ਗੱਡੀਆਂ, ਪਰ ਜ਼ਿਆਦਾਤਰ ਕੈਨੇਡੀਅਨ ਨਿਰਯਾਤਾਂ ਦੇ ਉੱਤੇ ਬਾਕੀ ਵਪਾਰਕ ਭਾਈਵਾਲਾਂ ਦੇ ਮੁਕਾਬਲੇ ਟੈਰਿਫ ਦਰ ਘੱਟ ਹੈ। ਕਾਰਨੀ ਨੇ ਕਿਹਾ ਹੈ ਕਿ ਕੈਨੇਡੀਅਨ ਸਰਕਾਰ ਕੈਨੇਡੀਅਨ ਨੌਕਰੀਆਂ ਦੀ ਰੱਖਿਆ ਕਰਨ, ਉਦਯੋਗਿਕ ਮੁਕਾਬਲੇਬਾਜ਼ੀ ਦੇ ਵਿੱਚ ਨਿਵੇਸ਼ ਕਰਨ, ਕੈਨੇਡਾ ਦੇ ਵਿੱਚ ਬਣਿਆ ਸਮਾਨ ਖਰੀਦਣ ਅਤੇ ਨਿਰਯਾਤ ਬਾਜ਼ਾਰਾਂ ਦੇ ਵਿੱਚ ਵਿਭਿੰਨਤਾ ਲਿਆਉਣ ਦੇ ਲਈ ਜਿਹੜਾ ਉਹ ਕੰਮ ਕਰੇਗੀ। ਨਵੇਂ ਟੈਰਿਫ ਵਧਾਉਣ ਦੀ ਵਜ੍ਹਾ ਵਜੋਂ ਟਰੰਪ ਨੇ ਕਿਹਾ ਹੈ ਕਿ ਕੈਨੇਡਾ ਨੇ ਉੱਤਰੀ ਸਰਹੱਦ ਰਾਹੀਂ ਫੈਂਟਨਿਲ ਅਤੇ ਹੋਰ ਗੈਰ ਕਾਨੂੰਨੀ ਨਸ਼ਿਆਂ ਦੀ ਆਮਦ ਨੂੰ ਰੋਕਣ ਦੇ ਵਿੱਚ ਸਹਿਯੋਗ ਨਹੀਂ ਦਿੱਤਾ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਕੈਨੇਡਾ ਨੇ ਟਰੰਪ ਦੇ ਪਹਿਲਾਂ ਦੇ ਟੈਰਿਫ ਫੈਸਲਿਆਂ ਦੇ ਵਿਰੁੱਧ ਕਾਰਵਾਈ ਕੀਤੀ ਸੀ। ਕਾਰਨੀ ਨੇ ਆਪਣੇ ਬਿਆਨ ਦੇ ਵਿੱਚ ਦੱਸਿਆ ਕਿ ਕੈਨੇਡਾ ਨੇ ਨਸ਼ਿਆਂ ਦੀ ਤਸਕਰੀ ਰੋਕਣ ਅਤੇ ਬਾਰਡਰ ਸੁਰੱਖਿਆ ਸੁਧਾਰਾਂ ਦੇ ਲਈ ਬਹੁਤ ਕੁਝ ਕੀਤਾ ਹੈ। ਉਹਨਾਂ ਕਿਹਾ ਕਿ ਅਮਰੀਕਾ ਪਹੁੰਚਦੀ ਫੈਂਟਾਨਿਲ ਦੇ ਵਿੱਚੋਂ ਕੈਨੇਡਾ ਰਾਹੀਂ ਹੁੰਦੀ ਆਮਦ ਸਿਰਫ ਇੱਕ ਫੀਸਦੀ ਹੈ ਅਤੇ ਸਰਕਾਰ ਇਸ ਨੂੰ ਹੋਰ ਘਟਾਉਣ ਦੇ ਲਈ ਵੱਡੇ ਨਿਵੇਸ਼ ਜਿਹੜੇ ਆ ਉਹ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਕੈਨੇਡਾ ਨੇ ਹਜ਼ਾਰਾਂ ਨਵੇਂ ਬਾਰਡਰ ਸੁਰੱਖਿਆ ਅਧਿਕਾਰੀ ਜਿਹੜੇ ਨੇ ਉਹ ਭਰਤੀ ਕੀਤੇ ਨੇ, ਹਵਾਈ ਨਿਗਰਾਨੀ ਸ਼ੁਰੂ ਕੀਤੀ ਹੈ ਤੇ ਖੂਫੀਆ ਕਾਰਵਾਈਆਂ ਦੇ ਵਿੱਚ ਵੀ ਇਜ਼ਾਫਾ ਕੀਤਾ ਹੈ ਤਾਂ ਜੋ ਬਾਰਡਰ ਸੁਰੱਖਿਆ ਨੂੰ ਮਜ਼ਬੂਤ ਕਰਕੇ ਨਸ਼ਿਆਂ, ਗੈਰ ਕਾਨੂੰਨੀ ਪ੍ਰਵਾਸ ਅਤੇ ਸੰਗਠਿਤ ਅਪਰਾਧ ਗਿਰੋਹਾਂ ਨੂੰ ਰੋਕਿਆ ਜਾ ਸਕੇ। ਜਦੋਂ ਟਰੰਪ ਤੋਂ ਪੁੱਛਿਆ ਗਿਆ ਸੀ ਕਿ ਕੀ ਕੈਨੇਡਾ ਦੇ ਵੱਲੋਂ ਪੈਲਸਟੀਨ ਨੂੰ ਇੱਕ ਦੇਸ਼ ਦੇ ਵਜੋਂ ਮਾਨਤਾ ਦੇਣ ਵਾਲਾ ਬਿਆਨ ਵਪਾਰ ਦੇ ਲਈ ਰੁਕਾਵਟ ਬਣ ਸਕਦਾ ਹੈ, ਤਾਂ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ, ਪਰ ਇਹ ਉਹਨਾਂ ਦੀ ਰਾਏ ਹੈ, ਇਹ ਵੱਡੀ ਰੁਕਾਵਟ ਨਹੀਂ ਹੈ, ਅਸੀਂ ਅਜੇ ਵੀ ਗੱਲ ਨਹੀਂ ਕੀਤੀ ਹੈ। ਉਹਨਾਂ ਨੇ ਫੋਨ ਕੀਤਾ ਹੈ ਕਿ ਵੇਖੋ ਕੀ ਹੁੰਦਾ ਹੈ। ਟਰੰਪ ਨੇ ਐਨ ਬੀ ਸੀ ਦੇ ਨਾਲ ਗੱਲ ਕਰਦਿਆਂ ਵੀਰਵਾਰ ਸ਼ਾਮ ਨੂੰ ਕਿਹਾ ਹੈ ਕਿ ਉਹ ਗੱਲਬਾਤ ਦੇ ਲਈ ਤਿਆਰ ਹਨ ਅਤੇ ਸ਼ਾਇਦ ਉਹ ਕਾਰਨੇ ਦੇ ਨਾਲ ਰਾਤ ਨੂੰ ਗੱਲ ਵੀ ਕਰਨ, ਪਰ ਕਾਰਨੇ ਦੇ ਦਫ਼ਤਰ ਨੇ ਇਹ ਪੁਸ਼ਟੀ ਨਹੀਂ ਕੀਤੀ ਕਿ ਅਮਰੀਕਾ ਦੇ ਨਾਲ ਫੋਨ ਦੇ ਉੱਤੇ ਗੱਲ ਹੋਈ ਹੈ ਜਾਂ ਨਹੀਂ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਐਵ ਨੇ ਵੀਰਵਾਰ ਸ਼ਾਮ ਨੂੰ ਸੋਸ਼ਲ ਮੀਡੀਆ ਦੇ ਉੱਤੇ ਟੈਰਿਫਾਂ ਨੂੰ ਗੈਰਵਾਜਬ ਆਖਿਆ ਤੇ ਕਿਹਾ ਕਿ ਉਹਨਾਂ ਦੀ ਪਾਰਟੀ ਸਾਰੇ ਟੈਰਿਫਾਂ ਨੂੰ ਖਤਮ ਕਰਨ ਦੇ ਲਈ ਇੱਕ ਸਮਝੌਤੇ ਦੀ ਉਮੀਦ ਜਾਰੀ ਰੱਖਦੀ ਹੈ, ਮਤਲਬ ਸਾਰੀਆਂ ਚੀਜ਼ਾਂ ਦੇ ਉੱਤੇ ਕੋਈ ਟੈਰਿਫ ਨਹੀਂ ਹੋਣੇ ਚਾਹੀਦੇ। ਓਨਟਾਰੀਓ ਦੇ ਵਿੰਡਸਰ ਸ਼ਹਿਰ ਦੇ ਮੇਅਰ ਡਰੂ ਡਿਲਕੇਨਜ਼ ਕਹਿੰਦੇ ਨੇ ਕਿ ਕੈਨੇਡਾ ਅਮਰੀਕਾ ਦੇ ਨਾਲ ਰਾਜਨੀਤਿਕ ਰਿਸ਼ਤਿਆਂ ਦੇ ਵਿੱਚ ਕੋਈ ਜੂਨੀਅਰ ਪਾਰਟਨਰ ਨਹੀਂ ਹੈ। ਅਮਰੀਕੀ ਸਰਹੱਦ ਦੇ ਨਾਲ ਵਸਿਆ ਸ਼ਹਿਰ ਵਿੰਡਸਰ ਕੈਨੇਡਾ ਦੇ ਆਟੋ ਉਦਯੋਗ ਦਾ ਵੱਡਾ ਕੇਂਦਰ ਹੈ। ਡਿਲਕੇਸ਼ਨਸ ਜਿਹੜੇ ਨੇ, ਉਹਨਾਂ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਫੈਸਲੇ ਦਾ ਸਮਰਥਨ ਕੀਤਾ ਹੈ ਤੇ ਆਸ ਜਤਾਈ ਹੈ ਕਿ ਅਮਰੀਕਾ ਦੇ ਨਾਲ ਕੋਈ ਸਮਝੌਤਾ ਹੋ ਸਕਦਾ ਹੈ। ਦਰਅਸਲ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਕਾਰਜਕਾਰੀ ਹੁਕਮ ਤੇ ਦਸਤਖਤ ਕਰਕੇ ਕੈਨੇਡੀਅਨ ਸਮਾਨ ਦੇ ਉੱਤੇ ਲੱਗਦਾ ਟੈਰਿਫ ਪੈਂਤੀ ਫੀਸਦ ਜਿਹੜਾ ਹੈ ਉਹ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਕਾਰਨੇ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਹਾਲਾਂਕਿ ਕਸਮਾਂ ਦੇ ਤਹਿਤ ਹੋਰ ਵਪਾਰਕ ਭਾਈਵਾਲਾਂ ਦੇ ਮੁਕਾਬਲੇ ਕੈਨੇਡਾ ਦੇ ਉੱਤੇ ਅਮਰੀਕੀ ਟੈਰਿਫ ਦੀਆਂ ਦਰਾਂ ਘੱਟ ਹਨ, ਪਰ ਸਾਡੀ ਅਰਥ ਵਿਵਸਥਾ ਦੇ ਕਈ ਖੇਤਰ ਜਿਵੇਂ ਲੱਕੜ, ਸਟੀਲ, ਐਲੂਮੀਨੀਅਮ ਅਤੇ ਆਟੋ ਸੈਕਟਰ ਅਮਰੀਕੀ ਟੈਰਿਫਾਂ ਕਰਕੇ ਡਾਢੇ ਪ੍ਰਭਾਵਿਤ ਹੋ ਰਹੇ ਨੇ। ਡਿਲਕੇਸ਼ਨਸ ਨੇ ਕਿਹਾ ਹੈ ਕਿ ਟਰੰਪ ਇਹਨਾਂ ਫੈਸਲਿਆਂ ਰਾਹੀਂ ਸਿਰਫ ਕੈਨੇਡਾ ਹੀ ਨਹੀਂ, ਸਗੋਂ ਸਾਡੇ ਜਿਹੜੇ ਨੇ ਉਹ ਦੇਸ਼ ਦੀ ਆਟੋ ਰਾਜਧਾਨੀ ਨੂੰ ਵੀ ਗੋਡਿਆਂ ਭਾਰ ਜਿਹੜਾ ਉਹ ਲਿਆਉਣਾ ਚਾਹੁੰਦੇ ਨੇ। ਉਹਨਾਂ ਕਿਹਾ, ਗੋਡੇ ਨਾ ਟੇਕੋ, ਅਸੀਂ ਇਹ ਸਮਾਂ ਜਿਹੜਾ ਉਹ ਲੰਘਾ ਲਵਾਂਗੇ ਤੇ ਅਸੀਂ ਪਹਿਲਾਂ ਵੀ ਕਈ ਔਖੇ ਵੇਲੇ ਵੇਖੇ ਨੇ ਔਰ ਆਟੋਮੋਟਿਵ ਅਤੇ ਮੈਨੂਫੈਕਚਰਿੰਗ ਦੇ ਵਿੱਚ ਉਤਾਰ ਚੜ੍ਹਾਅ ਜਿਹੜੇ ਨੇ ਉਹ ਆਉਂਦੇ ਰਹਿੰਦੇ ਨੇ। ਉਹ ਕਹਿੰਦੇ ਨੇ ਕਿ ਵਿੰਡਸਰ ਦੇ ਲੋਕ ਇੱਕ ਹੋਰ ਆਰਥਿਕ ਸੰਕਟ ਨਹੀਂ ਦੇਖਣਾ ਚਾਹੁੰਦੇ, ਪਰ ਉਹ ਇਸ ਗੱਲ ਦੇ ਵਿੱਚ ਭਰੋਸਾ ਰੱਖਦੇ ਨੇ ਕਿ ਅੱਗੇ ਦੇ ਲਈ ਇੱਕ ਠੋਸ ਰਸਤਾ ਹੋਵੇਗਾ ਜਿਸ ਦੇ ਵਿੱਚ ਸਾਰੇ ਲੋਕ ਚੰਗੀ ਤਰ੍ਹਾਂ ਜਿਉ ਸਕਣ ਅਤੇ ਤਰੱਕੀ ਕਰ ਸਕਣ। ਉਹਨਾਂ ਨੇ ਇਹ ਵੀ ਕਿਹਾ ਕਿ ਨਿਰੰਤਰ ਟੈਰਿਫ ਤਬਦੀਲੀਆਂ ਲੋਕਾਂ ਦੇ ਵਿੱਚ ਅਨਿਸ਼ਚਿਤਤਾ ਜਿਹੜੀਆਂ ਨੇ ਉਹ ਪੈਦਾ ਕਰ ਰਹੀਆਂ ਨੇ, ਜੋ ਆਪਣੇ ਆਪ ਦੇ ਵਿੱਚ ਇੱਕ ਸਮੱਸਿਆ ਹੈ। ਇਸ ਅਨਿਸ਼ਚਿਤਤਾ ਦੇ ਕਰਕੇ ਲੋਕ ਪੈਸਾ ਬਚਾਉਂਦੇ ਨੇ, ਭਵਿੱਖ ਲਈ ਸੰਭਾਲ ਕੇ ਰੱਖਦੇ ਨੇ ਅਤੇ ਅਮਰੀਕਾ ਦੇ ਵਿੱਚ ਵੀ ਦਬਾਅ ਵੱਧ ਰਿਹਾ ਹੈ, ਜਿਸ ਕਰਕੇ ਟਰੰਪ ਲੋਕਾਂ ਨੂੰ ਟੈਰਿਫ ਕਾਰਨ ਰਿਆਇਤੀ ਚੈੱਕ ਦੇਣ ਦੀ ਗੱਲ ਕਰ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਉਹ ਸਿਰਫ ਰਾਜਨੀਤਿਕ ਤੌਰ ਦੇ ਉੱਤੇ ਕੁਝ ਸਮਾਂ ਖਰੀਦਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰ ਰਹੇ ਨੇ ਤੇ ਸਾਨੂੰ ਵੀ ਸਮਾਂ ਚਾਹੀਦਾ ਹੈ ਤਾਂ ਜੋ ਅਜਿਹਾ ਰਸਤਾ ਜਿਹੜਾ ਉਹ ਲੱਭ ਸਕੀਏ ਜਿਸ ਦੇ ਨਾਲ ਤਿੰਨੋਂ ਦੇਸ਼ਾਂ ਦੇ ਵਿੱਚ ਵਧੀਆ ਵਾਹਣ ਬਣਦੇ ਰਹਿਣ। ਅਸੀਂ ਇਹ ਕੰਮ ਦਹਾਕਿਆਂ ਤੋਂ ਕਰ ਰਹੇ ਹਾਂ ਅਤੇ ਇਹ ਇਹ ਸਾਬਤ ਕਰ ਚੁੱਕੇ ਹਾਂ ਕਿ ਮੁਕਤ ਵਪਾਰ ਦੇ ਸਮਝੌਤੇ ਸਾਰੇ ਦੇਸ਼ਾਂ ਦੇ ਹਿੱਤ ਦੇ ਵਿੱਚ ਰਹਿ ਰਹੇ ਨੇ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਜਾਰੀ ਕੀਤੇ ਗਏ ਟੈਰਿਫਸ ਦਾ ਅਸਰ ਕੈਨੇਡਾ ਦੇ ਆਟੋ, ਐਲੂਮੀਨੀਅਮ, ਲੰਬਰ ਇੰਡਸਟਰੀ ਦੇ ਉੱਤੇ ਪੈਣਾ ਹੈ। ਇਸ ਤੋਂ ਸਪਸ਼ਟ ਹੈ ਕਿ ਜੌਬ ਕੱਟ ਵੀ ਦੇਖਣ ਨੂੰ ਮਿਲਣਗੇ। ਜੇਕਰ ਸਮਾਂ ਰਹਿੰਦਿਆਂ ਇਸ ਦਾ ਕੋਈ ਹੱਲ ਜਿਹੜਾ ਉਹ ਨਹੀਂ ਹੋਇਆ, ਤਾਂ ਬੇਸ਼ੱਕ ਕੈਨੇਡਾ ਦੇ ਵੱਲੋਂ ਅਮਰੀਕਾ ਦੇ ਉੱਤੇ ਨਿਰਭਰਤਾ ਘਟਾਉਣ ਦੇ ਲਈ ਹੋਰ ਮਾਰਕੀਟਸ ਦੇਖੀਆਂ ਜਾ ਰਹੀਆਂ ਨੇ, ਜਿਸ ਰਾਹੀਂ ਇਕਨੋਮੀ ਨੂੰ ਸਿਰਫ ਅਮਰੀਕਾ ਦੇ ਉੱਤੇ ਨਿਰਭਰ ਨਾ ਰੱਖ ਕੇ ਕਈ ਮੁਲਕਾਂ ਦੇ ਉੱਤੇ ਨਿਰਭਰ ਕਰਨ ਲਈ ਕਦਮ ਚੁੱਕੇ ਜਾ ਰਹੇ ਨੇ, ਤਾਂ ਜੋ ਭਵਿੱਖ ਦੇ ਵਿੱਚ ਜੇਕਰ ਕੋਈ ਅਜਿਹਾ ਫੈਸਲਾ ਆਉਂਦਾ ਹੈ ਤਾਂ ਉਸ ਦੇ ਨਾਲ ਇਕਨੋਮੀ ਅਤੇ ਜੌਬ ਸੈਕਟਰ ਦੇ ਉੱਤੇ ਅਜਿਹਾ ਖਤਰਾ ਨਾ ਮੰਡਰਾ ਰਿਹਾ ਹੋਵੇ। ਸਾਬਕਾ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਦੇ ਵੱਲੋਂ ਵੀ ਪਿਛਲੇ ਦਿਨੀ ਕਿਹਾ ਗਿਆ ਕਿ ਉਹ ਵੀ ਬੇਸ਼ੱਕ ਅਮਰੀਕਾ ਪੱਖੀ ਪ੍ਰਧਾਨ ਮੰਤਰੀ ਰਹੇ ਨੇ, ਪਰ ਹੁਣ ਸਮਾਂ ਆ ਗਿਆ ਕਿ ਕੈਨੇਡਾ ਹੋਰ ਮਾਰਕੀਟ ਦੇਖੇ ਅਤੇ ਅਜਿਹੇ ਹੀ ਰਾਏ ਉਹਨਾਂ ਸਰਕਾਰ ਨੂੰ ਦਿੱਤੀ ਜਦੋਂ ਸਲਾਹ ਦੇ ਲਈ ਬੁਲਾਇਆ ਗਿਆ ਸੀ। ਤੇ ਇਸ ਸਮੇਂ ਪ੍ਰੀਮੀਅਰ ਜਿਹੜੇ ਨੇ ਉਹ ਵੀ ਪ੍ਰਧਾਨ ਮੰਤਰੀ ਦੇ ਨਾਲ ਖੜੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਸਪਸ਼ਟ ਕੀਤਾ ਹੈ ਕਿ ਸਾਨੂੰ ਬਿਹਤਰੀਨ ਡੀਲ ਦੇ ਲਈ ਕੰਮ ਜਾਰੀ ਰੱਖਣਾ ਚਾਹੀਦਾ ਹੈ, ਨਾ ਕਿ ਇੱਕ ਅਗਸਤ ਤੱਕ ਡੀਲ ਕਰਨ ਵਾਲੇ ਪਾਸੇ ਚੱਲਣਾ ਚਾਹੀਦਾ ਹੈ। ਕੈਨੇਡਾ ਦੀ ਫੈਡਰਲ ਸਰਕਾਰ ਵੱਲੋਂ ਇਮੀਗ੍ਰੇਸ਼ਨ ਨੂੰ ਲੈ ਕੇ ਆਪਣੀ ਨੀਤੀ ਦੇ ਵਿੱਚ ਜਿਹੜੀ ਹੈ ਉਹ ਤਬਦੀਲੀ ਕੀਤੀ ਗਈ ਹੈ, ਜਿਸ ਤਹਿਤ ਵਰਕ ਪਰਮਿਟ ਹੋਲਡਰਾਂ ਦੀ ਗਿਣਤੀ ਜਿਹੜੀ ਹੈ ਉਹ ਘਟਾਉਣਾ ਤੇ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਦੇ ਉੱਤੇ ਕੈਪ ਲਗਾਉਣਾ ਅਹਿਮ ਫੈਸਲੇ ਸਨ। ਪਰ ਇਸ ਸਮੇਂ ਵੀ ਬਹੁਤ ਸਾਰੇ ਲੋਕਾਂ ਦੇ ਉੱਤੇ ਤਲਵਾਰ ਲਟਕ ਰਹੀ ਹੈ ਕਿ ਉਹਨਾਂ ਦਾ ਕੈਨੇਡਾ ਦੇ ਵਿੱਚ ਭਵਿੱਖ ਕੀ ਹੋਵੇਗਾ, ਕਿਉਂਕਿ ਦੋ ਪੁਆਇੰਟ ਪੰਜ ਮਿਲੀਅਨ ਲੋਕ ਅਜਿਹੇ ਨੇ ਜਿਨ੍ਹਾਂ ਦੇ ਵੀਜ਼ਾ ਦੋ ਹਜ਼ਾਰ ਛੱਬੀ ਦਸੰਬਰ ਤੱਕ ਜਿਹੜੇ ਨੇ ਉਹ ਐਕਸਪਾਇਰ ਹੋਣੇ ਨੇ। ਪਰ ਜੇਕਰ ਕੈਨੇਡਾ ਦੇ ਆਬਾਦੀ ਵਾਧੇ ਦੀ ਜਿਹੜੀ ਹੈ ਉਹ ਗੱਲ ਕੀਤੀ ਜਾਏ ਤਾਂ ਇਹ ਸਿਰਫ ਇਮੀਗ੍ਰੇਸ਼ਨ ਨਾਲ ਹੀ ਸੰਭਵ ਹੈ। ਇਸ ਤੋਂ ਇਲਾਵਾ ਆਬਾਦੀ ਵਾਧਾ ਨਹੀਂ ਹੋਣਾ, ਬਲਕਿ ਕੈਨੇਡੀਅਨ ਆਬਾਦੀ ਦੇ ਵਿੱਚ ਬਜ਼ੁਰਗਾਂ ਦੀ ਆਬਾਦੀ ਵਧੇਗੀ, ਜਿਸ ਦਾ ਭਾਰ ਹੈਲਥ ਕੇਅਰ ਅਤੇ ਬਾਕੀ ਸੈਕਟਰਾਂ ਦੇ ਉੱਤੇ ਪਵੇਗਾ, ਜਿਸ ਦੇ ਲਈ ਨਵੇਂ ਲੋਕਾਂ ਦੀ ਆਮਦ ਜ਼ਰੂਰੀ ਹੈ। ਪਰ ਸਰਕਾਰ ਦੇ ਵੱਲੋਂ ਜੇਕਰ ਅਜਿਹੀ ਪਹੁੰਚ ਅਪਣਾਈ ਜਾਂਦੀ ਹੈ ਤਾਂ ਇਸ ਦਾ ਅਸਰ ਪ੍ਰੋਵਿੰਸਾਂ ਦੀ ਆਬਾਦੀ ਦੇ ਉੱਤੇ ਸਪਸ਼ਟ ਨਜ਼ਰ ਆਵੇਗਾ। ਕਿਊਬਿਕ ਦੇ ਅੰਕੜਾ ਅਦਾਰੇ ਦੇ ਅੰਦਾਜ਼ੇ ਦੇ ਮੁਤਾਬਕ ਦੋ ਹਜ਼ਾਰ ਤੀਹ ਤੱਕ ਸੂਬੇ ਦੀ ਆਬਾਦੀ ਦੇ ਵਿੱਚ ਅੱਸੀ ਹਜ਼ਾਰ ਦੀ ਕਮੀ ਆ ਸਕਦੀ ਹੈ। ਅਦਾਰੇ ਦਾ ਕਹਿਣਾ ਹੈ ਕਿ ਕਈ ਕਾਰਨਾਂ ਕਰਕੇ ਆਬਾਦੀ ਘਟੇਗੀ, ਜਿਸ ਦੇ ਵਿੱਚ ਅਸਥਾਈ ਪ੍ਰਵਾਸੀਆਂ ਦੀ ਗਿਣਤੀ ਘਟਾਉਣ ਦੇ ਲਈ ਹਾਲੀਆ ਸਰਕਾਰੀ ਨੀਤੀਆਂ ਸ਼ਾਮਲ ਨੇ। ਅਦਾਰੇ ਨੇ ਵੀ ਕਿਹਾ ਹੈ ਕਿ ਇਸ ਦੇ ਅਨੁਮਾਨ ਜਨਨ ਦਰਾਂ ਤੇ ਅੰਤਰਰਾਸ਼ਟਰੀ ਪ੍ਰਵਾਸ ਦੇ ਨਾਲ ਸੰਬੰਧਿਤ ਰੁਝਾਨਾਂ ਦੇ ਉੱਤੇ ਆਧਾਰਿਤ ਸਨ। ਅਦਾਰੇ ਦਾ ਕਹਿਣਾ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਕਿਊਬਿਕ ਦੀ ਆਬਾਦੀ ਨੌਂ ਪੁਆਇੰਟ ਇੱਕ ਮਿਲੀਅਨ ਦੇ ਕਰੀਬ ਸੀ ਤੇ ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਆਉਣ ਵਾਲੇ ਦਹਾਕਿਆਂ ਦੇ ਵਿੱਚ ਇਹ ਗਿਣਤੀ ਲਗਭਗ ਨੌਂ ਪੁਆਇੰਟ ਦੋ ਮਿਲੀਅਨ ਦੇ ਉੱਤੇ ਜਿਹੜੀ ਹੈ ਉਹ ਸਥਿਰ ਹੋ ਜਾਵੇਗੀ। ਅਦਾਰੇ ਦਾ ਕਹਿਣਾ ਹੈ ਕਿ ਕਿਊਬਿਕ ਸਿਟੀ ਖੇਤਰ ਦੀ ਆਬਾਦੀ ਦੋ ਹਜ਼ਾਰ ਇੱਕੀ ਅਤੇ ਦੋ ਹਜ਼ਾਰ ਇਕਵੰਜਾ ਦੇ ਵਿਚਕਾਰ ਜਿਹੜੀ ਹੈ ਉਹ ਸਭ ਤੋਂ ਵੱਧ ਵਧਣ ਦੀ ਉਮੀਦ ਸੀ, ਜਦ ਕਿ ਮੌਂਟਰੀਅਲ ਖੇਤਰ ਦੀ ਆਬਾਦੀ ਦੇ ਵਿੱਚ ਇਸੇ ਸਮੇਂ ਦੌਰਾਨ ਕਮੀ ਆਉਣ ਦੀ ਜਿਹੜੀ ਹੈ ਉਹ ਸੰਭਾਵਨਾ ਸੀ। ਖੋਜਕਰਤਾਵਾਂ ਨੇ ਅਨੁਮਾਨ ਲਗਾਇਆ ਕਿ ਕਿਊਬਿਕ ਸਿਟੀ ਖੇਤਰ ਆਬਾਦੀ ਇੱਕੀ ਫੀਸਦ ਵਧੇਗੀ ਅਤੇ ਉਹਨਾਂ ਨੇ ਇਹ ਵੀ ਅਨੁਮਾਨ ਜਿਹੜਾ ਉਹ ਲਗਾਇਆ ਹੈ ਕਿ ਤੀਹ ਸਾਲਾਂ ਦੇ ਵਿੱਚ ਮੌਂਟਰੀਅਲ ਖੇਤਰ ਦੀ ਆਬਾਦੀ ਚਾਰ ਪੁਆਇੰਟ ਪੰਜ ਫੀਸਦ ਘਟੇਗੀ। ਜੇਕਰ ਭਵਿੱਖ ਦੇ ਵਿੱਚ ਫੈਡਰਲ ਸਰਕਾਰ ਦੇ ਵੱਲੋਂ ਮਾਰਕੀਟ ਦੀ ਡਿਮਾਂਡ ਦੇ ਹਿਸਾਬ ਦੇ ਨਾਲ ਇਮੀਗ੍ਰੇਸ਼ਨ ਕੀਤੀ ਜਾਂਦੀ ਹੈ ਤਾਂ ਫਿਰ ਇਹਨਾਂ ਨੰਬਰਸ ਦੇ ਵਿੱਚ ਤਬਦੀਲੀ ਆ ਸਕਦੀ ਹੈ, ਪਰ ਜੇਕਰ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਸਖਤੀ ਰਹਿੰਦੀ ਹੈ ਤਾਂ ਭਵਿੱਖ ਦੇ ਵਿੱਚ ਸਾਰੀਆਂ ਪ੍ਰੋਵਿੰਸਾਂ ਦੀ ਆਬਾਦੀ ਦੇ ਵਿੱਚ ਗਿਰਾਵਟ ਨਜ਼ਰ ਆਵੇਗੀ, ਜਿਸ ਦਾ ਅਸਰ ਵੀ ਨਜ਼ਰ ਆ ਸਕਦਾ ਹੈ। ਬੇਸ਼ੱਕ ਇਸ ਸਮੇਂ ਸਿਆਸੀ ਤੌਰ ਦੇ ਉੱਤੇ ਮਾਹੌਲ ਇਮੀਗ੍ਰੇਸ਼ਨ ਪੱਖੀ ਨਹੀਂ ਹੈ। ਵਿਰੋਧੀ ਧਿਰ ਦੇ ਲੀਡਰ ਪੀਅਰੇ ਪੋਲੀਐਵ ਇਹ ਗੱਲ ਆਖ ਰਹੇ ਨੇ ਕਿ ਕੈਨੇਡਾ ਨੂੰ ਇਮੀਗ੍ਰੇਸ਼ਨ ਦੇ ਇਮੀਗ੍ਰੇਸ਼ਨ ਤੇ ਰੋਕ ਲਗਾਉਣੀ ਚਾਹੀਦੀ ਹੈ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਨਵੇਂ ਆਉਣ ਵਾਲਿਆਂ ਦੀ ਥਾਂ ਜਾਣ ਵਾਲਿਆਂ ਦਾ ਨੰਬਰ ਜਿਹੜਾ ਉਹ ਵਧਾਉਣਾ ਪਵੇਗਾ, ਜੋ ਕਿ ਜ਼ਿਆਦਾ ਇਮੀਗ੍ਰੇਸ਼ਨ ਨੂੰ ਸਮੱਸਿਆਵਾਂ ਦਾ ਕਾਰਨ ਦੱਸ ਰਹੇ ਨੇ। ਪਰ ਫੈਡਰਲ ਇਮੀਗ੍ਰੇਸ਼ਨ ਮਿਨਿਸਟਰ ਸਪਸ਼ਟ ਕਰ ਚੁੱਕੇ ਨੇ ਕਿ ਬਹੁਤ ਸਾਰੇ ਸੈਕਟਰਾਂ ਦੇ ਵਿੱਚ ਵਰਕ ਪਰਮਿਟ ਹੋਲਡਰਾਂ ਦੀ ਲੋੜ ਹੈ, ਪਰ ਸਰਕਾਰ ਸਿਸਟਮ ਨੂੰ ਫਿਕਸ ਕਰਨਾ ਚਾਹੁੰਦੀ ਹੈ, ਜੋ ਸਿੱਧਾ ਇਸ਼ਾਰਾ ਹੈ ਕਿ ਫੈਡਰਲ ਸਰਕਾਰ ਨੰਬਰ ਹੋਰ ਘਟਾ ਸਕਦੀ ਹੈ। ਕੈਨੇਡਾ ਪੋਸਟ ਜੋ ਕਿ ਵਿੱਤੀ ਸੰਕਟ ਦਾ ਜਿਹੜਾ ਉਹ ਸਾਹਮਣਾ ਕਰ ਰਿਹਾ ਹੈ, ਉੱਥੇ ਪਿਛਲੇ ਸਮੇਂ ਦੌਰਾਨ ਵਰਕਰਾਂ ਦੀ ਹੜਤਾਲ ਦੇ ਕਾਰਨ ਵੀ ਇਹ ਕਾਫੀ ਘਿਰਿਆ ਰਿਹਾ ਹੈ। ਬੇਸ਼ੱਕ ਫੈਡਰਲ ਸਰਕਾਰ ਦੇ ਵੱਲੋਂ ਆਪਣੀ ਭੂਮਿਕਾ ਅਦਾ ਕਰਕੇ ਹੜਤਾਲ ਖਤਮ ਕਰਵਾਈ ਗਈ ਅਤੇ ਇੱਕ ਸਮਝੌਤਾ ਜਿਹੜਾ ਉਹ ਹੋਂਦ ਵਿੱਚ ਲਿਆਂਦਾ ਗਿਆ, ਜਿਸ ਲਈ VOTING ਤੋਂ ਬਾਅਦ ਹੀ ਸਹਿਮਤੀ ਬਣੇਗੀ ਕਿ ਕੈਨੇਡਾ ਪੋਸਟ ਦੇ ਵਰਕਰ ਹੜਤਾਲ ਤੇ ਜਾਂਦੇ ਨੇ ਜਾਂ ਫਿਰ ਇਸ ਸਮਝੌਤੇ ਨਾਲ ਸਹਿਮਤੀ ਪ੍ਰਗਟ ਕਰਦੇ ਨੇ। ਪਰ ਵੀਕਐਂਡ ਤੇ ਕੰਮਕਾਜ ਅਤੇ ਪਾਰਸਲ ਡਿਲੀਵਰੀ ਜਿਹੇ ਮੁੱਦਿਆਂ ਤੋਂ ਇਲਾਵਾ ਤਨਖਾਹ ਵਾਧਾ ਵੀ ਹੜਤਾਲ ਦਾ ਪ੍ਰਮੁੱਖ ਪਹਿਲੂ ਸੀ। ਪਰ ਹੁਣ ਕੈਨੇਡਾ ਪੋਸਟ ਦੇ ਯੂਨੀਅਨਾਈਜ਼ਡ ਵਰਕਰ ਕਰਾਊਨ ਕਾਰਪੋਰੇਸ਼ਨ ਦੀ ਨਵੇਂ ਇਕਰਾਰਨਾਮੇ ਦੀ ਜਿਹੜੀ ਹੈ ਉਹ ਪੇਸ਼ਕਸ਼ ਦੇ ਉੱਤੇ ਵੋਟ ਪਾਉਣ ਦੇ ਲਈ ਆਪਣੇ ਆਖਰੀ ਦਿਨ ਦੇ ਵਿੱਚ ਦਾਖਲ ਹੋ ਰਹੇ ਨੇ। VOTING ਅੱਜ ਸ਼ਾਮ ਪੰਜ ਵਜੇ ਸਮਾਪਤ ਹੋਣ ਵਾਲੀ ਹੈ, ਜਿਸ ਦੇ ਨਤੀਜੇ ਜਲਦੀ ਹੀ ਜਿਹੜੇ ਨੇ ਉਹ ਸਾਂਝੇ ਕੀਤੇ ਜਾਣ ਦੀ ਉਮੀਦ ਹੈ। ਔਰ ਇਸ ਪੇਸ਼ਕਸ਼ ਦੇ ਵਿੱਚ ਚਾਰ ਸਾਲਾਂ ਦੇ ਵਿੱਚ ਲਗਭਗ ਤੇਰਾਂ ਫੀਸਦ ਤਨਖਾਹ ਵਾਧਾ ਸ਼ਾਮਿਲ ਹੈ, ਪਰ ਨਾਲ ਹੀ ਪਾਰਟ ਟਾਈਮ ਕਰਮਚਾਰੀਆਂ ਨੂੰ ਵੀ ਸ਼ਾਮਿਲ ਕੀਤਾ ਗਿਆ ਹੈ, ਜਿਨ੍ਹਾਂ ਨੂੰ ਕੈਨੇਡਾ ਪੋਸਟ ਨੇ ਡਾਕ ਸੇਵਾ ਨੂੰ ਚੱਲਦਾ ਰੱਖਣ ਲਈ ਜ਼ਰੂਰੀ ਕਿਹਾ ਹੈ। Canadian Union of Postal Workers ਨੇ ਲਗਭਗ ਪਚਵੰਜਾ ਹਜ਼ਾਰ ਡਾਕ ਸੇਵਾ ਕਰਮਚਾਰੀਆਂ ਨੂੰ ਇਸ ਪ੍ਰਸਤਾਵ ਨੂੰ ਰੱਦ ਕਰਨ ਦੀ ਅਪੀਲ ਕੀਤੀ ਹੈ। ਜੇਕਰ ਵਰਕਰ ਪੇਸ਼ਕਸ਼ ਨੂੰ ਰੱਦ ਕਰਦੇ ਨੇ ਤਾਂ ਯੂਨੀਅਨ ਕਹਿੰਦੀ ਹੈ ਕਿ ਉਹ ਤੁਰੰਤ ਪ੍ਰਬੰਧਨ ਨਾਲ ਸੰਪਰਕ ਕਰੇਗੀ ਅਤੇ ਉਹਨਾਂ ਨੂੰ ਸੌਦੇਬਾਜ਼ੀ ਦੀ ਟੇਬਲ ਦੇ ਉੱਤੇ ਵਾਪਸ ਆਉਣ ਲਈ ਸੱਦਾ ਦੇਵੇਗੀ। ਪਰ ਇਹ ਕਹਿੰਦੇ ਨੇ ਕਿ ਹੋਰ ਹੜਤਾਲ ਜਾਂ ਫਿਰ ਤਾਲਾਬੰਦੀ ਦੀਆਂ ਕਾਰਵਾਈਆਂ ਸਰਕਾਰ ਨੂੰ ਕੰਮ ਦੇ ਉੱਤੇ ਵਾਪਸ ਜਾਣ ਵਾਲੇ ਕਾਨੂੰਨ ਜਾਂ ਫਿਰ ਇੱਕ ਬਾਈਂਡਿੰਗ ਆਰਬਿਟ੍ਰੇਸ਼ਨ ਆਰਡਰ ਦੇ ਵਿੱਚ ਜਿਹੜਾ ਉਹ ਦਖਲ ਦੇਣ ਦਾ ਜੋਖਮ ਲੈ ਸਕਦੀਆਂ ਨੇ। ਇੱਕੀ ਜੁਲਾਈ ਨੂੰ ਖੁੱਲੀ VOTING Canada Industrial Relations Board ਦੁਆਰਾ ਜਿਹੜੀ ਹੈ ਉਹ ਪ੍ਰਬੰਧਿਤ ਕੀਤੀ ਜਾ ਰਹੀ ਹੈ, ਜਿਸ ਨੇ ਫੈਡਰਲ ਨੌਕਰੀਆਂ ਮੰਤਰੀ ਪੈਰੀ ਹਾਇਰੂ ਦੁਆਰਾ ਕਿਰਤ ਵਿਵਾਦ ਦੇ ਵਿੱਚ ਜਿਹੜਾ ਉਹ ਦਖਲ ਦੇਣ ਤੋਂ ਬਾਅਦ ਕਦਮ ਰੱਖਿਆ ਹੈ। ਯੂਨੀਅਨ ਨੇ ਕਿਹਾ ਹੈ ਕਿ ਇੱਕ ਮਜ਼ਬੂਤ ਨੋ ਵੋਟ ਨਾ ਸਿਰਫ ਪੇਸ਼ਕਸ਼ ਨੂੰ ਰੱਦ ਕਰੇਗੀ, ਸਗੋਂ ਸੌਦੇਬਾਜ਼ੀ ਪ੍ਰਕਿਰਿਆ ਦੀ ਅਖੰਡਤਾ ਦੀ ਵੀ ਰੱਖਿਆ ਕਰੇਗੀ। ਬੇਸ਼ੱਕ ਕੈਨੇਡਾ ਪੋਸਟ ਦੇ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ ਇਸ ਦੀ ਆਰਥਿਕ ਹਾਲਤ ਬਹੁਤ ਚੰਗੀ ਨਹੀਂ ਹੈ ਤੇ ਕਰਾਊਨ ਕਾਰਪੋਰੇਸ਼ਨ ਦਾ ਰੈਵਨਿਊ ਲਗਾਤਾਰ ਹੇਠਾਂ ਵੱਲ ਜਾ ਰਿਹਾ ਹੈ ਤੇ ਇਸ ਨੂੰ ਪ੍ਰਾਈਵੇਟ ਕੰਪਨੀਆਂ ਦੀ ਮਾਰਕੀਟ ਦੇ ਵਿੱਚ ਖੜਾ ਰੱਖਣ ਦੇ ਲਈ ਕਈ ਤਬਦੀਲੀਆਂ ਜਿਹੜੀਆਂ ਉਹ ਕਰਨੀਆਂ ਪੈਣਗੀਆਂ। ਪਰ ਦੂਜੇ ਪਾਸੇ ਵਰਕਰਾਂ ਦੀ ਯੂਨੀਅਨ ਦਾ ਇਹ ਕਹਿਣਾ ਹੈ ਕਿ ਬਿਊਰੋਕ੍ਰੇਸੀ ਦੀਆਂ ਮੋਟੀਆਂ ਤਨਖਾਹਾਂ ਦਾ ਬੋਝ ਕੰਪਨੀ ਦੇ ਉੱਤੇ ਜ਼ਿਆਦਾ ਹੈ, ਜਿਸ ਲਈ ਅਫਸਰਸ਼ਾਹੀ ਦਾ ਘੇਰਾ ਘਟਾਉਣ ਦੀ ਜਿਹੜੀ ਆ ਲੋੜ ਹੈ। ਕਾਬਿਲੇ ਗੌਰ ਹੈ ਕਿ ਆਪਣੇ ਆਪਰੇਸ਼ਨਸ ਚੱਲਦੇ ਰੱਖਣ ਅਤੇ ਵਰਕਰਾਂ ਦੀਆਂ ਤਨਖਾਹਾਂ ਲਈ ਕੈਨੇਡਾ ਪੋਸਟ ਨੇ ਫੈਡਰਲ ਸਰਕਾਰ ਤੋਂ ਇੱਕ ਬਿਲੀਅਨ ਡਾਲਰ ਦਾ ਲੋਨ ਵੀ ਲਿਆ ਸੀ ਅਤੇ ਭਵਿੱਖ ਦੇ ਵਿੱਚ ਜੇਕਰ ਕੈਨੇਡਾ ਪੋਸਟ ਕੋਈ ਵੱਡੀ ਤਬਦੀਲੀ ਨਹੀਂ ਕਰਦਾ ਤਾਂ ਇਸ ਦਾ ਚੱਲਣਾ ਜਿਹੜਾ ਉਹ ਮੁਸ਼ਕਿਲ ਜਾਪ ਰਿਹਾ ਹੈ। ਇਸ ਸਮੇਂ ਪੂਰੀ ਦੁਨੀਆ ਦੇ ਵਿੱਚ ਕਾਫੀ ਤਬਦੀਲੀਆਂ ਹੋ ਰਹੀਆਂ ਨੇ, ਜਿਸ ਕਰਕੇ ਕੁਝ ਮੁਲਕਾਂ ਦੇ ਦਰਮਿਆਨ ਟਕਰਾਅ ਵੱਧ ਰਿਹਾ ਹੈ। ਇਸ ਦੇ ਚੱਲਦਿਆਂ ਕਈ ਕਿਸਮ ਦੇ ਖਤਰੇ ਪੈਦਾ ਹੋ ਰਹੇ ਨੇ। ਖਾਸ ਕਰਕੇ ਸ਼ੁਰੂ ਹੋਈਆਂ ਲੜਾਈਆਂ ਕਾਰਨ ਇਹਨਾਂ ਖਤਰਿਆਂ ਦੇ ਵਿੱਚ ਵਾਧਾ ਹੋਇਆ ਹੈ, ਜਿਸ ਨੂੰ ਰੋਕਣ ਦੇ ਲਈ ਵੱਖੋ ਵੱਖਰੀ ਕਿਸਮ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਖਾਸ ਕਰਕੇ ਵੈਸਟਰਨ ਮੁਲਕਾਂ ਦੇ ਵੱਲੋਂ ਈਰਾਨ, ਰੂਸ ਅਤੇ ਨਾਰਥ ਕੋਰੀਆ ਦੇ ਵੱਲੋਂ ਕੀਤੀਆਂ ਜਾ ਰਹੀਆਂ ਕਾਰਵਾਈਆਂ ਤੇ ਕਈ ਵਾਰ ਚਿੰਤਾ ਪ੍ਰਗਟਾਈ ਗਈ ਹੈ। ਕੈਨੇਡਾ ਤੇ ਇਸ ਦੇ ਨਵੇਂ ਨਾਟੋ ਸਹਿਯੋਗੀਆਂ ਨੇ ਇੱਕ ਸਾਂਝਾ ਬਿਆਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਈਰਾਨੀ ਖੂਫੀਆ ਸੇਵਾਵਾਂ ਤੋਂ ਵਧਦੇ ਖਤਰਿਆਂ ਤੇ ਇਸ ਦੀ ਗਿਣਤੀ ਦੇ ਵਿੱਚ ਵਾਧੇ ਦੀ ਨਿੰਦਾ ਕੀਤੀ ਗਈ ਹੈ। ਵੀਰਵਾਰ ਨੂੰ ਜਾਰੀ ਕੀਤੇ ਗਏ ਸਾਂਝੇ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਦੇਸ਼ ਨਾਰਥ ਅਮਰੀਕਾ ਤੇ ਯੂਰਪ ਦੇ ਵਿੱਚ ਲੋਕਾਂ ਨੂੰ ਮਾਰਨ, ਅਗਵਾ ਕਰਨ ਤੇ ਪਰੇਸ਼ਾਨ ਕਰਨ ਦੀਆਂ ਕੋਸ਼ਿਸ਼ਾਂ ਦੇ ਵਿਰੁੱਧ ਦੇ ਵਿੱਚ ਨਾਟੋ ਸਹਿਯੋਗੀ ਇਕਜੁੱਟ ਹਨ। ਬਿਆਨ ਦੇ ਉੱਤੇ ਅਲਬਾਨੀਆ, ਆਸਟਰੀਆ, ਬੈਲਜੀਅਮ, ਚੈਕ ਗਣਰਾਜ, Denmark, Finland, France, Germany, Netherland, Spain, Sweden, United Kingdom ਅਤੇ ਅਮਰੀਕਾ ਦੀਆਂ ਸਰਕਾਰਾਂ ਨੇ ਵੀ ਜਿਹੜਾ ਉਹ ਦਸਤਖਤ ਕੀਤੇ ਨੇ। ਔਰ ਇਹ ਕਹਿੰਦੇ ਨੇ ਕਿ ਇਰਾਨੀ ਖੂਫੀਆ ਸੇਵਾਵਾਂ ਪੱਤਰਕਾਰਾਂ, ਯਹੂਦੀ ਨਾਗਰਿਕਾਂ ਤੇ ਮੌਜੂਦਾ ਤੇ ਸਾਬਕਾ ਸਰਕਾਰੀ ਅਧਿਕਾਰੀਆਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਅੰਤਰਰਾਸ਼ਟਰੀ ਅਪਰਾਧਕ ਸੰਗਠਨਾਂ ਦੇ ਨਾਲ ਜਿਹੜਾ ਉਹ ਵੱਧ ਤੋਂ ਵੱਧ ਸਹਿਯੋਗ ਕਰ ਰਹੀਆਂ ਨੇ। ਬਿਆਨ ਦੇ ਵਿੱਚ ਕਿਸੇ ਖਾਸ ਘਟਨਾ ਦਾ ਹਵਾਲਾ ਨਹੀਂ ਦਿੱਤਾ ਗਿਆ, ਪਰ ਕਿਹਾ ਗਿਆ ਕਿ ਹਮਲੇ ਦੇਸ਼ਾਂ ਦੀ ਜਿਹੜੀ ਹੈ ਉਹ ਪ੍ਰਭੂਸੱਤਾ ਦੀ ਉਲੰਘਣਾ ਕਰਦੇ ਨੇ ਤੇ ਈਰਾਨੀ ਅਧਿਕਾਰੀਆਂ ਨੂੰ ਤੁਰੰਤ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਖਤਮ ਕਰਨ ਦੀ ਜਿਹੜੀ ਹੈ ਉਹ ਮੰਗ ਕਰਦੇ ਨੇ। ਕੈਨੇਡੀਅਨ ਪ੍ਰੈਸ ਨੇ ਟਿੱਪਣੀ ਦੇ ਲਈ ਜਿਹੜਾ ਗਲੋਬਲ ਅਫੇਅਰਸ ਕੈਨੇਡਾ ਦੇ ਨਾਲ ਸੰਪਰਕ ਕੀਤਾ, ਪਰ ਅਜੇ ਤੱਕ ਕੋਈ ਜਵਾਬ ਨਹੀਂ ਮਿਲਿਆ। ਪਿਛਲੇ ਸਮੇਂ ਜਿਹੜਾ ਉਸ ਦੇ ਦੌਰਾਨ ਅਤੇ ਈਰਾਨੀ ਜਿਹੜਾ ਰਜ਼ੀਮ ਵਿਰੁੱਧ ਆਵਾ ਆਵਾਜ਼ ਜਿਹੜੀ ਉਹ ਚੁੱਕਣ ਵਾਲਿਆਂ ਦੇ ਖਿਲਾਫ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਾਰਨ ਕਾਫੀ ਵਾਧਾ ਹੋਇਆ ਹੈ, ਜਿਸ ਕਾਰਨ ਨਾਟੋ ਦੇ ਨਾਲ ਸੰਬੰਧਿਤ ਮੁਲਕ ਇਸ ਦੇ ਉੱਤੇ ਚਿੰਤਾ ਪ੍ਰਗਟ ਕਰ ਰਹੇ ਨੇ ਤੇ ਇਸ ਨੂੰ ਰੋਕਣ ਦੇ ਲਈ ਕਦਮ ਚੁੱਕਣ ਦੇ ਲਈ ਇਕਜੁੱਟਤਾ ਜ਼ਾਹਰ ਕਰ ਰਹੇ ਨੇ। ਪਰ ਹੁਣ ਜਿਸ ਤਰ੍ਹਾਂ ਦੇ ਹਾਲਾਤ ਨੇ, ਖਾਸ ਕਰਕੇ ਰੂਸ ਅਤੇ ਯੂਕਰੇਨ ਦਰਮਿਆਨ ਵਾਰ ਅਤੇ ਇਜ਼ਰਾਈਲ ਅਤੇ ਈਰਾਨ ਦੇ ਦਰਮਿਆਨ ਜਿਹੜੀ ਪੈਦਾ ਹੋਏ ਤਣਾਅ ਤੋਂ ਬਾਅਦ ਅਜਿਹੇ ਮਾਮਲਿਆਂ ਦੇ ਵਿੱਚ ਵਾਧਾ ਜਿਹੜਾ ਉਹ ਹੋ ਸਕਦਾ ਹੈ, ਕਿਉਂਕਿ ਇਸ ਤਣਾਅ ਦੇ ਵਿੱਚ ਆਮ ਲੋਕਾਂ ਤੇ ਪੱਤਰਕਾਰਾਂ ਨੂੰ ਹਥਿਆਰ ਬਣਾਇਆ ਜਾ ਸਕਦਾ ਹੈ, ਜਿਸ ਕਾਰਨ ਚਿੰਤਾ ਹੋਰ ਵੀ ਜਿਹੜੀ ਹੈ ਉਹ ਵੱਧ ਸਕਦੀ ਹੈ। ਪਰ ਕੈਨੇਡਾ ਇਸ ਬਾਰੇ ਕਿਸ ਪੱਖ ਤੋਂ ਸੋਚਦਾ ਹੈ, ਇਸ ਬਾਰੇ ਗਲੋਬਲ ਅਫੇਅਰਸ ਕੈਨੇਡਾ ਦੇ ਵੱਲੋਂ ਪੁਸ਼ਟੀ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ, ਕਿਉਂਕਿ ਕੈਨੇਡਾ ਨਾਟੋ ਦੇ ਪ੍ਰਮੁੱਖ ਮੁਲਕਾਂ ਦੇ ਵੱਲੋਂ ਇੱਕ ਹੈ ਤੇ ਖਾਸ ਕਰ ਜਦੋਂ ਮਨੁੱਖੀ ਕਦਰਾਂ ਕੀਮਤਾਂ ਦੀ ਗੱਲ ਆਉਂਦੀ ਹੈ ਤਾਂ ਕੈਨੇਡਾ ਹਮੇਸ਼ਾ ਜਿਹੜਾ ਉਹ ਝੰਡਾ ਬਰਦਾਰ ਰਿਹਾ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਨਾ ਵਾਪਰੇ, ਉਸ ਦੇ ਲਈ ਨਾਟੋ ਮੈਂਬਰਸ ਕੀ ਰਣਨੀਤੀ ਬਣਾਉਂਦੇ ਨੇ, ਇਹ ਜ਼ਰੂਰ ਦੇਖਣਾ ਹੋਵੇਗਾ। ਬ੍ਰਿਟਿਸ਼ ਕੋਲੰਬੀਆ ਦੇ ਸਮੇਤ ਕੈਨੇਡਾ ਭਰ ਦੇ ਵਿੱਚ ਸੀਨੀਅਰ ਆਬਾਦੀ ਦੇ ਵਿੱਚ ਆਉਣ ਵਾਲੇ ਸਾਲਾਂ ਦੇ ਵਿੱਚ ਵਾਧਾ ਹੋਣਾ ਹੈ, ਕਿਉਂਕਿ ਬੇਬੀ ਬੂਮਰਸ ਲਗਾਤਾਰ ਕੰਮਕਾਜ ਤੋਂ ਰਿਟਾਇਰਮੈਂਟ ਵੱਲ ਵਧ ਰਹੇ ਨੇ, ਜਿਸ ਦਾ ਅਸਰ ਜਿੱਥੇ ਪ੍ਰੋਵਿੰਸਾਂ ਦੀ ਇਕਨੋਮੀ ਦੇ ਉੱਤੇ ਜਿਹੜਾ ਅਸਰ ਪਾਵੇਗਾ, ਉੱਥੇ ਹੀ ਹੈਲਥ ਕੇਅਰ ਦੇ ਉੱਤੇ ਵੀ ਇਸ ਦਾ ਅਸਰ ਨਜ਼ਰ ਆਵੇਗਾ, ਜਿਸ ਕਾਰਨ ਅਲਾਰਮ ਵਜਾਇਆ ਜਾ ਰਿਹਾ ਹੈ ਕਿ ਪ੍ਰੋਵਿੰਸ਼ੀਅਲ ਸਰਕਾਰਾਂ ਹੈਲਥ ਕੇਅਰ ਦੇ ਵਿੱਚ ਫੰਡ ਅਤੇ ਖਾਸ ਕਰਕੇ ਇਨਫਰਾਸਟ੍ਰਕਚਰ ਦੇ ਵਿੱਚ ਜ਼ਿਆਦਾ ਪੈਸਾ ਲਗਾਉਣ। ਬੀਸੀ ਦੇ ਵਿੱਚ ਜਿਹੜਾ ਏਜਿੰਗ ਸੋਸਾਇਟੀ ਦੀਆਂ ਜ਼ਰੂਰਤਾਂ ਜਿਹੜੀਆਂ ਉਹ ਪੂਰੀ ਕਰਨ ਦੇ ਲਈ ਸੂਬੇ ਨੂੰ ਵੀਹ ਸੌ ਛੱਤੀ ਤੱਕ ਸੋਲਾਂ ਹਜ਼ਾਰ ਨਵੇਂ ਲੌਂਗ ਟਰਮ ਕੇਅਰ ਬੈੱਡਸ ਦੀ ਜਿਹੜੀ ਹੈ ਉਹ ਲੋੜ ਪੈਣ ਵਾਲੀ ਹੈ। ਇਹ ਗੱਲ ਬ੍ਰਿਟਿਸ਼ ਕੋਲੰਬੀਆ ਦੇ ਬਜ਼ੁਰਗ ਨਾਗਰਿਕਾਂ ਦੇ ਹੱਕਾਂ ਦੀ ਵਕਾਲਤ ਕਰਨ ਵਾਲੇ ਐਡਵੋਕੇਟ ਡੈਨ ਲੈਵਿਟ ਦੀ ਜਿਹੜੀ ਹੈ ਉਹ ਰਿਪੋਰਟ ਦੇ ਵਿੱਚ ਕਹੀ ਗਈ ਹੈ। ਸੂਬੇ ਦੀ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤੀ ਗਈ ਇਸ ਰਿਪੋਰਟ ਦੇ ਵਿੱਚ ਮੌਜੂਦਾ ਸਮੇਂ ਦੋ ਹਜ਼ਾਰ ਤੋਂ ਵੱਧ ਲੌਂਗ ਟਰਮ ਕੇਅਰ ਬੈੱਡਸ ਦੀ ਜਿਹੜੀ ਉਹ ਘਾਟ ਦੱਸੀ ਗਈ ਹੈ ਤੇ ਕਿਹਾ ਗਿਆ ਕਿ ਅਗਲੇ ਦਸ ਸਾਲਾਂ ਦੇ ਵਿੱਚ ਇਹ ਅੰਤਰ ਜਿਹੜਾ ਉਹ ਤੇਜ਼ੀ ਨਾਲ ਵਧੇਗਾ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਬੈੱਡ ਦੀ ਉਡੀਕ ਕਰ ਰਹੇ ਲੋਕਾਂ ਦੀ ਗਿਣਤੀ ਦੇ ਵਿੱਚ ਮਹੱਤਵਪੂਰਨ ਵਾਧਾ ਹੋਇਆ ਹੈ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਗਿਣਤੀ ਸੱਤ ਹਜ਼ਾਰ ਦੋ ਸੌ ਬਾਰਾਂ ਹੋ ਗਈ ਹੈ। ਸੂਬਾ ਸਰਕਾਰ ਦਾ ਕਹਿਣਾ ਹੈ ਕਿ ਉਹ ਕਰੀਬ ਤਿੰਨ ਹਜ਼ਾਰ ਨਵੇਂ ਬੈੱਡ ਸ਼ਾਮਿਲ ਕਰਨ ਦੀ ਯੋਜਨਾ ਬਣਾ ਰਹੇ ਨੇ, ਪਰ ਲੇਵਿਟ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਮੌਜੂਦਾ ਸਿਸਟਮ ਜੋ ਬਹੁਤ ਜ਼ਿਆਦਾ ਬੋਝ ਵਾਲੇ ਪਰਿਵਾਰ ਦੀ ਦੇਖਭਾਲ ਕਰਨ ਵਾਲੇ ਦੇ ਉੱਤੇ ਨਿਰਭਰ ਹੈ, ਇਹ ਇੱਕ ਅਸਥਾਈ ਹੈ ਤੇ ਇਸ ਤੇ ਤਤਕਾਲ ਗੌਰ ਕਰਨ ਦੀ ਲੋੜ ਹੈ, ਕਿਉਂਕਿ ਇਸ ਦਾ ਹੈਲਥ ਸਿਸਟਮ ਦੇ ਹੋਰ ਹਿੱਸਿਆਂ ਦੇ ਉੱਤੇ ਜਿਹੜਾ ਉਹ ਪ੍ਰਭਾਵ ਪੈ ਰਿਹਾ ਹੈ। ਅਮਰੀਕਾ ਦੇ ਨਾਲ ਵਪਾਰਕ ਗੱਲਬਾਤ ਨੂੰ ਬੇਸਬਰੀ ਨਾਲ ਦੇਖ ਰਹੇ ਕੈਨੇਡੀਅਨ ਕਾਰੋਬਾਰੀ ਸਮੂਹ ਨਹੀਂ ਚਾਹੁੰਦੇ ਕਿ ਦੇਸ਼ ਕਿਸੇ ਸੌਦੇ ਦੇ ਵਿੱਚ ਜਲਦਬਾਜ਼ੀ ਕਰੇ, ਪਰ ਕਹਿੰਦੇ ਨੇ ਕਿ ਅਨਿਸ਼ਚਿਤਤਾ ਉਹਨਾਂ ਦੇ ਮੈਂਬਰਾਂ ਦੇ ਉੱਤੇ ਭਾਰ ਪਾ ਰਹੀ ਹੈ। ਕੈਨੇਡੀਅਨ ਚੈਂਬਰ ਆਫ ਕਾਮਰਸ ਦਾ ਕਹਿਣਾ ਹੈ ਕਿ ਉਹ ਮਹਿਸੂਸ ਕਰਦੇ ਨੇ ਕਿ ਸਹੀ ਸੌਦਾ ਤਿਆਰ ਕਰਨ ਤੇ ਥੋੜਾ ਹੋਰ ਸਮਾਂ ਬਿਤਾਉਣਾ ਇੰਤਜ਼ਾਰ ਦੇ ਯੋਗ ਹੈ, ਕਿਉਂਕਿ ਇਹ ਸਥਾਈ ਲਾਭ ਪ੍ਰਦਾਨ ਕਰੇਗਾ। ਹਾਲਾਂਕਿ ਸਮੂਹ ਇਹ ਵੀ ਮਹਿਸੂਸ ਕਰਦੇ ਨੇ ਕਿ ਕੈਨੇਡਾ ਅਤੇ ਅਮਰੀਕਾ ਦੇ ਵਿੱਚ ਕਾਰੋਬਾਰਾਂ ਨੂੰ ਤੁਰੰਤ ਵਧੇਰੇ ਨਿਸ਼ਚਿਤਤਾ ਦੀ ਜਿਹੜੀ ਲੋੜ ਹੈ। Canadian Federation of Independent Business ਸਹਿਮਤ ਹੈ, ਇਹ ਚੇਤਾਵਨੀ ਦਿੰਦਾ ਹੈ ਕਿ ਮੌਜੂਦਾ ਅਨਿਸ਼ਚਿਤਤਾ ਇਸ ਦੇ ਇੱਕ ਲੱਖ ਮੈਂਬਰਾਂ ਦੇ ਵਿੱਚੋਂ ਬਹੁਤ ਸਾਰਿਆਂ ਨੂੰ ਭਵਿੱਖ ਦੇ ਲਈ ਜਿਹੜੀ ਹੈ ਉਹ ਯੋਜਨਾ ਬਣਾਉਣ ਤੋਂ ਰੋਕ ਰਹੀ ਹੈ। ਸੀ ਐਫ ਆਈ ਬੀ ਦਾ ਕਹਿਣਾ ਹੈ ਕਿ ਕੋਈ ਵੀ ਸੌਦਾ ਮਾੜੇ ਸੌਦੇ ਨਾਲੋਂ ਬਿਹਤਰ ਨਹੀਂ ਹੁੰਦਾ, ਪਰ ਹੱਲ ਦੀ ਘਾਟ ਨੇ ਜਿਹੜਾ ਉਹ ਕੰਪਨੀਆਂ ਨੂੰ ਇਹ ਯਕੀਨੀ ਨਹੀਂ ਬਣਾਇਆ ਹੈ ਕਿ ਉਹਨਾਂ ਨੂੰ ਕੰਮਕਾਜ ਨੂੰ ਘਟਾਉਣਾ ਪਵੇਗਾ ਜਾਂ ਸਟਾਫ ਨੂੰ ਛਾਂਟਣਾ ਪਵੇਗਾ। ਇਹ ਟਿੱਪਣੀਆਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਰਾਤੋਂ ਰਾਤ ਕਈ ਕੈਨੇਡੀਅਨ ਸਮਾਨਾਂ ਦੇ ਉੱਤੇ ਪੈਂਤੀ ਫੀਸਦ ਟੈਰਿਫ ਲਾਗੂ ਕਰਨ ਤੋਂ ਬਾਅਦ ਆਈਆਂ ਨੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਪੇਸ਼ਕਸ਼।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਐਡਮਿੰਟਨ ਸ਼ਹਿਰ ਤੋਂ ਇਹ ਹੈ ਜੀ ਵੀ ਜੁਲਾਈ ਪੱਚੀ ਵਾਲੇ ਦਿਨ ਬਾਅਦ ਦੁਪਹਿਰ ਚਾਰ ਕੁ ਵਜੇ ਦੇ ਕਰੀਬ ਗ੍ਰੀਅਰਸਨ ਹਿੱਲ ਤੇ ਸੌ ਸਟਰੀਟ ਦੇ ਨੇੜੇ ਜਿਹੜੀਆਂ ਕਾਰਾਂ ਜਾ ਰਹੀਆਂ ਸੀਗੀਆਂ ਤੇ ਉਹਨਾਂ ਵਿੱਚੋਂ ਇੱਕ ਡਰਾਈਵਰ ਜਿਹੜਾ ਆ, ਉਹਦੀ ਜਦੋਂ ਕਾਰ ਉੱਥੋਂ ਦੀ ਲੰਘ ਰਹੀ ਸੀ ਤਾਂ ਕਿਸੇ ਨੇ ਜਦੋਂ ਉੱਤੋਂ ਉੱਥੇ ਕਿਤੇ ਵੱਟਾ ਸਿੱਟਿਆ ਜੀ, ਜਿਹਦੇ ਨਾਲ ਉਹਦੀ ਕਾਰ ਦਾ ਸ਼ੀਸ਼ਾ ਟੁੱਟ ਗਿਆ ਔਰ ਉਹਨੇ ਗੱਡੀ ਖੜ੍ਹੀ ਕਰ ਲਈ ਤੇ ਨੱਠ ਕੇ ਜਾ ਕੇ ਉਹਨੇ ਦੋ ਜਿਹੜੇ ਟੀਨੇਜਰ ਆ ਜੀ, ਇੱਕ ਬਾਰਾਂ ਸਾਲਾਂ ਦਾ, ਚੌਦਾਂ ਸਾਲਾਂ ਦਾ ਇੱਕ ਲੜਕਾ ਤੇ ਤੇਰਾਂ ਸਾਲਾਂ ਦੀ ਇੱਕ ਲੜਕੀ, ਉਹਨਾਂ ਨੂੰ ਉਹਨੇ ਜਾ ਕੇ ਫੜ ਲਿਆ ਜਿੰਨੀ ਦੇਰ ਤੱਕ ਉੱਥੇ ਪੁਲਿਸ ਨਹੀਂ ਆਈ। ਔਰ ਜਦੋਂ ਉੱਥੇ ਪੁਲਿਸ ਪਹੁੰਚ ਜਾਂਦੀ ਹੈ ਤੇ ਪੁਲਿਸ ਨੇ ਜੀ ਉਹਨਾਂ ਦੋਨਾਂ ਨੂੰ ਹੀ ਚਾਰਜ ਕਰ ਲਿਆ ਆ ਔਰ ਉਹ ਪੂਰਾ ਚਾਰਜ ਉਹਨਾਂ 'ਤੇ ਖਤਰਨਾਕ ਚਾਰਜ ਜਿਹੜਾ ਲਾਇਆ ਗਿਆ। ਉਹਦਾ ਕਾਰਨ ਹੈ ਵੀ ਕਿਸੇ ਬੰਦੇ ਦੀ ਜਾਨ ਵੀ ਜਾ ਸਕਦੀ ਆ ਅਗਰ ਉੱਥੇ ਇਸ ਤਰ੍ਹਾਂ ਦਾ ਕੋਈ ਐਕਸੀਡੈਂਟ ਹੋ ਜਾਂਦਾ। ਕਈ ਵਾਰੀ ਬੱਚੇ ਜਿਹੜੇ ਆ ਜੀ ਉਹ ਸ਼ੁਗਲ ਲਈ ਹੀ ਇੱਦਾਂ ਦਾ ਕੰਮ ਕਰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹਦਾ ਸਿੱਟਾ ਕਿੰਨਾ ਭਿਆਨਕ ਨਿਕਲ ਸਕਦਾ ਵੀ ਕਿਸੇ ਦੇ ਗੱਡੀ ਜਿਹੜੀ ਆ ਅਗਰ ਟੱਕਰ ਕਿਸੇ ਹੋਰ ਪਾਸੇ ਜਾ ਲੱਗਦੀ ਆ ਤਾਂ ਉਹ ਬੰਦੇ ਦੀ ਜਾਨ ਵੀ ਜਾ ਸਕਦੀ ਆ। ਹੁਣ ਪੁਲਿਸ ਨੇ ਇਹ ਲੋਕਾਂ ਨੂੰ ਬੇਨਤੀ ਕੀਤੀ ਵੀ ਉੱਥੇ ਲੰਘਦਿਆਂ ਦੀ ਹੋਰ ਕਿਸੇ ਦੀ ਗੱਡੀ 'ਤੇ ਵੀ ਅਗਰ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਆ ਤੇ ਉਹ ਜ਼ਰੂਰ ਪੁਲਿਸ ਨੂੰ ਜਿਹੜੀ ਆ ਜੀ ਜਾਣਕਾਰੀ ਦੇਣ। ਫੋਨ ਨੰਬਰ ਹੈ ਸੱਤ ਸੌ ਅੱਸੀ ਚਾਰ ਸੌ ਤੇਈ ਪੰਤਾਲੀ ਸਤਾਹਠ, ਸੱਤ ਸੌ ਅੱਸੀ ਚਾਰ ਸੌ ਤੇਈ ਪੰਤਾਲੀ ਸਤਾਹਠ। ਔਰ ਦੂਸਰੀ ਇੱਕ ਖਬਰ ਇਹ ਆ ਰਹੀ ਹੈ ਜੀ ਵੀ ਇਹ ਵੀ ਕਾਫੀ ਦੇਰ ਦੀ ਗੱਲ ਹੈ ਜੀ, ਅਪ੍ਰੈਲ ਛੇ ਵੀਹ ਸੌ ਉੱਨੀ ਨੂੰ ਇੱਕ ਇਨਵੈਸਟੀਗੇਸ਼ਨ ਕਰ ਰਹੀ ਸੀਗੀ ਜਿਹੜੀ ਆਰ ਸੀ ਐਮ ਪੀ ਆ ਐਕਵੈਲ ਅਲਬਰਟਾ, ਜਿਹੜਾ ਇੱਕ ਰੈੱਡ ਡੀਅਰ ਤੋਂ ਦੂਰ ਥੋੜ੍ਹਾ ਜਿਹਾ ਟਾਊਨ ਹੈਗਾ ਐਕਵੈਲ, ਉੱਥੇ ਮਤਲਬ ਉਹ ਭਾਲ ਇਹ ਕਰ ਰਹੇ ਸੀ ਜੀ ਕੋਈ ਗੱਡੀ ਚੋਰੀ ਹੋ ਗਈ ਸੀ ਤੇ ਉਹਦੇ ਵਿੱਚ ਕਿਸੇ ਦੀ ਇਨਵੈਸਟੀਗੇਸ਼ਨ ਕਰ ਰਹੀ ਸੀਗੀ ਆਰ ਸੀ ਐਮ ਪੀ, ਤੇ ਇੱਕ ਵਿਅਕਤੀ ਜਿਹੜਾ ਬੈਠਾ ਸੀਗਾ ਗੱਡੀ ਦੇ ਵਿੱਚ, ਉਹਦੇ ਨਾਲ ਆਰ ਸੀ ਐਮ ਪੀ ਵਾਲਾ ਜਦੋਂ ਗੱਲਬਾਤ ਹੀ ਕਰਦਾ ਆ ਤੇ ਉਹਨੇ ਉਹਦੀ ਗੱਲ੍ਹ 'ਤੇ ਜਿਹੜੀ ਹੈ ਜੀ ਗੋਲੀ ਮਾਰੀ ਆ। ਤੇ ਹੁਣ ਉਹ ਪੁਲਿਸ ਵਾਲਿਆਂ ਨੇ ਇਨਵੈਸਟੀਗੇਸ਼ਨ ਕੀਤੀ, ਇੰਨੇ ਸਾਲ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਉਹਨਾਂ ਨੇ ਇਸ ਗੱਲ 'ਤੇ ਪਹੁੰਚੇ ਸਿੱਟੇ 'ਤੇ ਉਹ ਅਸੀਰਟ ਵਾਲੇ ਜਿਹੜੇ ਨੇ Alberta serious incident investigation report ਵਾਲੇ, ਉਹਨਾਂ ਨੇ ਕਿਹਾ ਵੀ ਹਾਂ ਇਹ ਚਾਰਜ ਜਿਹੜੇ ਆ ਲਾਏ ਜਾ ਸਕਦੇ ਆ ਇਹਦੇ 'ਤੇ। ਦੋ ਮਤਲਬ ਉਹਨਾਂ ਕਿਹਾ ਵੀ ਇਹ ਉਹ ਐਵੀਡੈਂਸ ਉਹਨਾਂ ਪਾਸ ਹੈਗਾ ਜਿਹਦੇ ਨਾਲ ਇਹ ਚਾਰਜ ਲਾਏ ਜਾ ਸਕਦੇ। ਤੇ ਪ੍ਰੋਸੀਕਿਊਸ਼ਨ ਨੇ ਵੀ ਉਹ ਸਾਰੀ ਗੱਲਬਾਤ ਦੇਖ ਕੇ ਕਿਹਾ ਕਿ ਹਾਂ ਇਹ ਸਾਰੀ ਗੱਲਬਾਤ ਜਿਹੜੀ ਆ ਇਹ ਮਤਲਬ ਚਾਰਜ ਵਾਰੰਟ ਕਰਦੇ ਆ, ਪੁਲਿਸ 'ਤੇ ਚਾਰਜ ਲੱਗਣੇ ਚਾਹੀਦੇ। ਤੇ ਹੁਣ ਉਹ ਜਿਹੜਾ ਜੀ ਇੱਕ ਪੁਲਿਸ ਆਫੀਸਰ ਆ ਉਹ ਅਠਾਈ ਅਗਸਤ ਨੂੰ ਰੈੱਡ ਡੀਅਰ ਦੀ ਕੋਰਟ ਦੇ ਵਿੱਚ ਹਾਜ਼ਰ ਹੋਵੇਗਾ। ਉਹਦਾ ਨਾਂ ਹੈਗਾ ਜੀ ਜੋਰਡੀ ਨਾਂ ਦਾ ਵਿਅਕਤੀ ਆ, ਪੁਲਿਸ ਆਫੀਸਰ ਜਿਹੜਾ, ਜਿਹਨੂੰ ਚਾਰਜ ਕੀਤਾ ਗਿਆ ਹੈ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।